ਬਹੁਤ ਵੱਡੀ ਖਬਰ ਸਾਂਝੀ ਕਰਨ ਜਾ ਰਹੇ ਹਾਂ ਬਿਕਰਮ ਸਿੰਘ ਮਜੀਠੀਆ ਔਰ ਦੂਜੇ ਪਾਸੇ ਤਲਵੀਰ ਗਿੱਲ, ਜਿਹੜੇ ਕਿ ਆਮ ਆਦਮੀ ਪਾਰਟੀ ਦੇ ਮਜੀਠਾ ਤੋਂ ਬਹੁਤ ਵੱਡੇ ਵਿਧਾਇਕ ਨੇ। ਆਮ ਆਦਮੀ ਪਾਰਟੀ ਦੇ ਵਿੱਚ ਇੱਕ ਐਸਾ ਲੀਡਰ ਜਿਹਨੇ ਬਾਬੇ ਦੀਆਂ ਵੀ ਪਰਤਾਂ ਖੋਲ ਦਿੱਤੀਆਂ ਨੇ, ਯਾਨੀ ਗੁਰਿੰਦਰ ਸਿੰਘ ਢਿੱਲੋਂ ਨੂੰ ਲੈ ਕੇ ਔਰ ਦੂਜੇ ਪਾਸੇ ਬਿਕਰਮ ਸਿੰਘ ਮਜੀਠੀਆ ਨੂੰ ਲੈ ਕੇ ਇੱਕ ਸਭ ਤੋਂ ਵੱਡੀ ਚਰਚਾ ਛਿੜੀ ਸੀ। ਕਹਿੰਦੇ ਜੀ ਬਾਬਾ ਤਾਂ B J P ਦਾ ਔਰ ਦੂਜੇ ਪਾਸੇ ਬਿਕਰਮ ਸਿੰਘ ਮਜੀਠੀਆ ਜਿਹੜਾ, ਉਹਨਾਂ ਦੀ ਜ਼ਮਾਨਤ ਬਾਬੇ ਦੇ ਕਾਰਨ ਹੋਈ ਹੈ। ਇਸ ਗੱਲ ਨੂੰ ਪੂਰੇ ਪੰਜਾਬ ਭਰ ਦੇ ਲੋਕਾਂ ਨੇ ਪਹਿਲੇ ਹੀ ਮੰਨ ਲਿਆ ਸੀ। ਖੁਦ ਬਾਬਾ ਜੀ ਨੇ ਇਹ ਗੱਲ ਕਹੀ ਸੀ ਬਿਕਰਮ ਮਜੀਠੀਆ ਦੇ ਹੱਕ ਦੇ ਵਿੱਚ ਕਿ ਉਹਦੇ ਉੱਤੇ ਕੋਈ ਦੋਸ਼ ਨਹੀਂ ਹੈ। ਔਰ ਦੂਜੇ ਪਾਸੇ ਬਿਕਰਮ ਮਜੀਠੀਆ ਖੁਦ ਕਹਿੰਦਾ ਕਹਿੰਦਾ ਜਿਹੜੀ ਬਾਬੇ ਨੇ ਜੱਫੀ ਪਾਈ ਹੈ ਨਾ, ਉਹਦਾ ਅਸਰ ਮੇਰੇ ਤੇ ਹੋ ਗਿਆ। ਔਰ ਚਰਚਾਵਾਂ ਉਸੇ ਵਕਤ ਤੋਂ ਸ਼ੁਰੂ ਹੋ ਚੁੱਕੀਆਂ ਸੀ ਕਿ ਬਾਬਾ ਗੁਰਿੰਦਰ ਸਿੰਘ ਢਿੱਲੋਂ ਬਿਕਰਮ ਸਿੰਘ ਮਜੀਠੀਏ ਨੂੰ ਸਿੱਧਾ ਨਾਭਾ ਦੀ ਜੇਲ੍ਹ ਤੋਂ ਇਹ ਸੁਨੇਹਾ ਦੇ ਕੇ ਆਏ ਹੈ ਕਿ B J P ਦੇ ਵਿੱਚ ਐਂਟਰੀ ਕਰਨੀ ਪੈਣੀ ਹੈ। ਇਹ ਲੋਕਾਂ ਦੀਆਂ ਥਿਉਰੀਆਂ ਸੀ। ਔਰ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਨੂੰ ਲੈ ਕੇ ਵੀ ਇੱਕ ਬਹੁਤ ਵੱਡੀ ਥਿਉਰੀ, ਕਹਿੰਦੇ ਜੀ ਸੁਖਬੀਰ ਸਿੰਘ ਬਾਦਲ ਤੋਂ ਪਾਸਾ ਵੱਟ ਚੁੱਕੇ ਨੇ, ਪਰ ਸੁਖਬੀਰ ਸਿੰਘ ਬਾਦਲ ਉਹਦੇ ਅੱਜ ਘਰ ਦੇ ਵਿੱਚ ਗਏ ਸੀ, ਹਾਲਾਂਕਿ ਉਹਨਾਂ ਦੇ ਉਹ ਰਿਸ਼ਤੇਦਾਰ ਨੇ। ਪਰ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਦੇ ਉੱਤੇ ਵੀ ਇੱਕ ਬਹੁਤ ਵੱਡੀ ਖਬਰ ਬਿਕਰਮ ਸਿੰਘ ਮਜੀਠੀਆ ਦੇ ਪ੍ਰਤੀ। ਬਿਕਰਮ ਸਿੰਘ ਮਜੀਠੀਆ ਜੇਲ੍ਹੋਂ ਬਾਹਰ ਆ ਗਿਆ। ਅੱਜ ਜਿਹੜੇ ਨਵੇਂ ਰੰਗ ਤੁਸੀਂ ਹੁਣ ਵੇਖਣ ਜਾ ਰਹੇ ਹੋ, ਬਹੁਤ ਵੱਡੀ ਖਬਰ ਦੇ ਨਾਲ ਸੁਖਬੀਰ ਸਿੰਘ ਬਾਦਲ ਨੂੰ ਮਜੀਠੇ ਪਿੰਡ ਦੇ ਵਿੱਚ, ਯਾਨੀ ਆਪਣੇ ਹਲਕੇ ਦੇ ਵਿੱਚ, ਮਜੀਠੇ ਹਲਕੇ ਦੇ ਵਿੱਚ ਨਹੀਂ ਵੜਨ ਦੇਣਗੇ। ਤਾਂ ਤੁਸੀਂ ਵੀ ਸੋਚਦੇ ਹੋਵੋਗੇ ਕਿ ਐਦਾਂ ਹੋ ਕਿਵੇਂ ਸਕਦਾ, ਪਰ ਬਿਕਰਮ ਸਿੰਘ ਮਜੀਠੀਆ ਦੇ ਉੱਤੇ ਬਹੁਤ ਵੱਡਾ ਬਿਆਨ ਤਲਵੀਰ ਗਿੱਲ ਦਾ ਆ ਚੁੱਕਿਆ। ਯਾਨੀ ਤਲਵੀਰ ਗਿੱਲ ਨੇ ਬਿਕਰਮ ਸਿੰਘ ਮਜੀਠੀਆ ਨੂੰ ਇੱਕ ਐਸੀ ਗੱਲ ਕਹਿ ਦਿੱਤੀ ਹੈ ਔਰ ਬਾਬੇ ਦੀ ਜਿਹੜੀ ਪਰਤ ਖੁੱਲੀ ਹੈ ਉਹ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ। ਆਖਰ ਮਾਮਲਾ ਕੀ ਹੈ, ਕਿਉਂਕਿ ਮਾਮਲਾ ਜ਼ਮਾਨਤ ਨੂੰ ਲੈ ਕੇ ਹੈ। ਜ਼ਮਾਨਤ ਕੇਂਦਰ ਵੱਲੋਂ ਕਰਵਾਈ ਗਈ ਹੈ ਜਾਂ ਕਿ ਇਹਦੇ ਵਿੱਚ ਮਾਮਲਾ ਕੁਝ ਹੋਰ ਹੈ, ਇਹ ਬਹੁਤ ਵੱਡੀ ਖਬਰ ਤੁਹਾਡੇ ਨਾਲ ਮੈਂ ਸਾਂਝੀ ਕਰੂੰਗਾ, ਕਿਉਂਕਿ ਇਹਦੇ ਉੱਤੇ ਸਪਸ਼ਟੀਕਰਨ ਹੋ ਚੁੱਕਿਆ ਕਿ ਜ਼ਮਾਨਤ ਭਾਈ ਇਹਨਾਂ ਲੋਕਾਂ ਨੇ ਕਰਵਾਈ ਹੈ। ਔਰ ਦੂਜੇ ਪਾਸੇ ਬਿਕਰਮ ਸਿੰਘ ਮਜੀਠੀਆ ਨੇ ਮੁੱਛਾਂ ਚੜਾਈਆਂ ਸੀ, ਵੱਟ ਦਿੱਤੇ ਸੀ। ਅੱਗੋਂ ਤਲਵੀਰ ਸਿੰਘ ਗਿੱਲ ਨੇ ਬਿਕਰਮ ਸਿੰਘ ਮਜੀਠੀਆ ਨੂੰ ਸਿੱਧਾ ਕਹਿ ਦਿੱਤਾ ਕਿ ਚੜਾ ਲੈ ਜਿਹੜੀਆਂ ਮੁੱਛਾਂ ਚੜਾਉਣੀਆਂ, ਕਿ ਸਾਡੇ ਕਿਹੜਾ ਹੁਣ ਚੂੜੀਆਂ ਪਾਈਆਂ ਨੇ। ਯਾਨੀ ਆਮ ਆਦਮੀ ਪਾਰਟੀ ਦੁਆਰਾ ਬਿਕਰਮ ਸਿੰਘ ਮਜੀਠੀਆ ਨੂੰ ਚਾਰੇ ਪਾਸਿਓਂ ਘੇਰਨ ਦੀ ਕੋਸ਼ਿਸ਼ ਹੋ ਰਹੀ ਹੈ। ਫੇਰ ਤੋਂ ਬਿਕਰਮ ਸਿੰਘ ਮਜੀਠੀਆ ਦੀਆਂ ਮੁਸ਼ਕਲਾਂ ਵੱਧ ਵੀ ਸਕਦੀਆਂ ਨੇ, ਪਰ ਬੀਜੇਪੀ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਦੀ ਐਂਟਰੀ ਕਿੱਦਾਂ ਹੋ ਸਕਦੀ ਹੈ, ਇਹ ਅਪਡੇਟ ਤੁਹਾਡੇ ਨਾਲ ਸਾਂਝੀ ਕਰਾਂਗੇ, ਕਿਉਂਕਿ ਗੱਲ ਮਜਬੂਰ ਕਰਨ ਦੀ ਹੈ ਇੱਥੇ। ਸੁਣੋ।
ਦਿੰਦੇ ਆ ਗਏ ਕਿ ਆ ਗਿਆ ਮੈਂ ਦੁਬਾਰਾ ਵਾਪਸ, ਤੇ ਤਲਵੀਰ ਗਿੱਲ ਨੂੰ ਕਹੋ ਵੀ ਤਕੜਾ ਹੋ ਜਾ, ਮਜ਼ਾ ਹੁਣ ਆਊਗਾ ਮੈਦਾਨ ਤੇ।
ਨਹੀਂ, ਮੈਨੂੰ ਦੱਸ ਕੇ ਆ ਆ ਗਿਆ ਤਾਂ ਫਿਰ ਕਿਹੜੀ ਗੱਲ। ਤਲਬੀਰ ਗਿੱਲ ਕਦੇ ਦੱਸ ਅਗਲੇ ਬੰਨੇ ਚੂੜੀਆਂ ਪਾ ਕੇ ਬੈਠਾ।
ਤੇ ਜੇ ਹਿੰਮਤ ਆ ਤੇ ਹੁਣ ਸੀਐਮ ਮਾਨ ਮੇਰੇ ਬਰਾਬਰ ਮਜੀਠੇ ਚੋਣ ਲੜ ਕੇ ਵਿਖਾ।
ਕਿਉਂ ਕਿ ਸੀਐਮ ਦਾ ਜਦੋਂ ਮੈਂ ਬੈਠਾ, ਸੀਐਮ ਸਾਹਿਬ ਨੇ ਉੱਥੇ ਕੀ ਲੈ ਕੇ ਆਉਣਾ?
ਸੀਐਮ ਸਾਹਿਬ ਸਾਡੇ ਆ, ਅਸੀਂ ਉਹਦੇ ਸਿਪਾਹੀ ਆ, ਮੈਂ ਹੀ ਬੜਾ ਵਾਂ।
ਸੁਖਬੀਰ ਬਾਦਲ ਤੇ ਮਜੀਠੇ ਦੇ ਆਪਸੀ ਰਿਸ਼ਤੇ ਦੀ ਗੱਲ ਕਰ ਲਈਏ ਤਾਂ ਕੀ ਲੱਗਦਾ ਕਿ ਹੁਣ ਮਜੀਠੇ ਦੇ ਵਿੱਚ ਹਾਲਾਤ ਕਿਸ ਤਰ੍ਹਾਂ, ਸ਼੍ਰੋਮਣੀ ਅਕਾਲੀ ਦਲ ਕਿੰਨਾ ਕੁ ਸਪੋਰਟ ਕਰਨ ਵਾਲਾ?
ਦੇਖੋ, ਜਦੋਂ ਬਿਕਰਮ ਸਿੰਘ ਮਜੀਠੀਆ ਉੱਥੇ ਰਿਹਾ, ਉਹਨੇ ਕਦੀ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਰੈਲੀ ਨਹੀਂ ਕੀਤੀ। ਉਹ ਕਹਿੰਦਾ ਹੁੰਦਾ ਸੀ ਪਾਰਟੀ ਪ੍ਰਧਾਨ ਵੀ ਮੈਂ ਆ ਤੇ ਮੁੱਖ ਮੰਤਰੀ ਵੀ ਮੈਂ। ਇਹ ਜੇਲ੍ਹ 'ਚ ਚਲ ਗਏ, ਸੁਖਬੀਰ ਸਿੰਘ ਬਾਦਲ ਮਜੀਠੇ ਹਲਕੇ ਜਾਇਆ ਇਕੱਲੇ, ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀ 'ਚ ਇਕੱਲੇ ਮੇਰੇ ਖਿਲਾਫ ਜ਼ਰੂਰ ਬੋਲ ਕੇ ਗਏ ਉੱਥੇ, ਲੋਕਾਂ ਨੇ ਮਹਿਸੂਸ ਕੀਤਾ। ਉਹ ਤਾਂ ਆਇਆ ਕਿ ਜੇਲ੍ਹ 'ਚ ਸੀ, ਹੁਣ ਇਹ ਬਾਹਰ ਆ ਗਿਆ, ਇਹਨੇ ਫੇਰ ਸੁਖਬੀਰ ਬਾਦਲ ਨੂੰ ਉੱਥੇ ਆਉਣ ਦੇਣਾ। ਇਹ ਮੇਰੀ ਗੱਲ ਤੋਂ ਨੋਟ ਕਰ ਲਿਓ, ਮਤਲਬ ਹੰਕਾਰ ਬੜਾ ਇਸ।
ਯਾਨੀ ਬਿਕਰਮ ਸਿੰਘ ਮਜੀਠੀਆ ਨੂੰ ਹੰਕਾਰ ਬੜਾ, ਤਲਵੀਰ ਸਿੰਘ ਗਿੱਲ ਨੇ ਕਿਹਾ। ਔਰ ਉਹਨੇ ਇਹ ਵੀ ਕਿਹਾ, ਕਹਿੰਦਾ ਮੁੱਛਾਂ ਨੂੰ ਜਿਹੜੇ ਵੱਟ ਦੇਣੇ ਆ ਦੇ ਲਵੇ, ਕਿਉਂਕਿ ਉਹਨੂੰ ਪਤਾ ਕਿ ਆਮ ਆਦਮੀ ਪਾਰਟੀ, ਵਿਜੀਲੈਂਸ ਬਿਊਰੋ, ਸਰਕਾਰੀ ਵਕੀਲ ਬਿਕਰਮ ਸਿੰਘ ਮਜੀਠੀਆ ਦੇ ਖਿਲਾਫ ਕੀ ਰਣਨੀਤੀ ਬਣਾ ਰਹੇ ਨੇ। ਅਕਸਰ ਪੂਰਾ ਪੰਜਾਬ ਪੱਧਰ ਦੇ ਉੱਤੇ ਇਹ ਗੱਲ ਫੈਲ ਚੁੱਕੀ ਕਿ ਬਿਕਰਮ ਸਿੰਘ ਮਜੀਠੀਆ ਦੋਸ਼ੀ ਤਾਂ ਹੈਗਾ ਹੀ ਹੈ, ਕਿਉਂਕਿ ਇਸ ਗੱਲ ਨੂੰ ਕਿਸੇ ਨੂੰ ਕਹਿਣ ਦੀ ਲੋੜ ਨਹੀਂ ਹੈ। ਇਸ ਗੱਲ ਨੂੰ ਜਗਦੀਸ਼ ਸਿੰਘ ਭੋਲਾ, ਜਿਹੜਾ ਕਿ ਉਹਦੇ ਨਾਲ ਫੜਿਆ ਗਿਆ ਸੀ, ਉਹਨੇ ਸਾਬਤ ਕੀਤਾ ਸੀ ਕਿ ਬਿਕਰਮ ਸਿੰਘ ਮਜੀਠੀਆ ਚਿੱਟੇ ਦਾ ਤਸਕਰ ਹੈ। ਤਾਂ ਹੁਣ ਬਿਕਰਮ ਸਿੰਘ ਮਜੀਠੀਆ ਨੂੰ ਲੈ ਕੇ ਜਿਹੜਾ ਸੁਖਬੀਰ ਬਾਦਲ ਦੇ ਨਾਲ ਰਿਸ਼ਤਿਆਂ ਦੀ ਗੱਲ ਹੈ ਨਾ, ਉਹ ਤਾਂ ਇਹ ਹੈ ਕਿਉਂਕਿ ਸੁਖਬੀਰ ਸਿੰਘ ਬਾਦਲ ਜ਼ਿਲ੍ਹਾ ਪ੍ਰੀਸ਼ਦ ਦੀਆਂ ਵੋਟਾਂ ਦੇ ਵਿੱਚ ਇੱਕ ਵਾਰ ਗਏ ਮਜੀਠੇ ਹਲਕੇ ਦੇ ਵਿੱਚ, ਔਰ ਹੁਣ ਮਜੀਠੇ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਸੁਖਬੀਰ ਬਾਦਲ ਨੂੰ ਉਹਨਾਂ ਨੇ ਕਿਹਾ ਕਿ ਛਿਪਣ ਨਹੀਂ ਦਿੰਦਾ, ਉਹ ਖੁਦ ਹੀ ਪ੍ਰਧਾਨ ਆ, ਖੁਦ ਹੀ ਉਹ ਮੁੱਖ ਮੰਤਰੀ ਬਣ ਜਾਂਦੇ ਆ, ਖੁਦ ਹੀ ਆ ਉਹ ਸਾਰਾ ਕੁਝ। ਯਾਨੀ ਹੰਕਾਰ ਜਿਹੜਾ ਉਹ ਬਹੁਤ ਜ਼ਿਆਦਾ। ਇਹ ਤਲਵੀਰ ਸਿੰਘ ਗਿੱਲ ਦੇ ਬਿਆਨ ਨੇ। ਔਰ ਬਿਕਰਮ ਸਿੰਘ ਮਜੀਠੀਆ ਦੀ ਐਂਟਰੀ ਜਿਹੜਾ ਕਿ ਬੀਜੇਪੀ ਦੇ ਵਿੱਚ ਹੋ ਸਕਦੀ ਹੈ, ਇਹਨੂੰ ਲੈ ਕੇ ਬਹੁਤ ਵੱਡੀ ਚਰਚਾ ਸੀ, ਕਿਉਂਕਿ ਬਿਕਰਮ ਸਿੰਘ ਮਜੀਠੀਆ ਦੀ ਜ਼ਮਾਨਤ ਬਾਬਾ ਗੁਰਿੰਦਰ ਸਿੰਘ ਢਿੱਲੋਂ ਨੇ ਆਪਣੇ ਆਪ ਦੇ ਵਿੱਚ ਅੰਦਰ ਖਾਤੇ ਕੀ ਰਣਨੀਤੀ ਬਣਾਈ, ਇਹਦਾ ਕਿਸੇ ਨੂੰ ਕੋਈ ਨਹੀਂ ਪਤਾ। ਪਰ ਬਿਕਰਮ ਸਿੰਘ ਮਜੀਠੀਆ ਬੀਜੇਪੀ ਦੇ ਵਿੱਚ ਆਖਰ ਕਿਉਂ ਜਾ ਸਕਦੇ ਨੇ? ਇਹ ਗੱਲ ਪੰਜਾਬ ਦੇ ਅੰਦਰ ਬਹੁਤ ਵੱਡੇ ਪੱਧਰ ਦੇ ਉੱਤੇ ਹੈ ਕਿ ਬਾਬਾ ਗੁਰਿੰਦਰ ਸਿੰਘ ਢਿੱਲੋਂ ਬੀਜੇਪੀ ਦੇ ਸਪੋਰਟ ਵਿੱਚ ਨੇ, ਬਿਕਰਮ ਸਿੰਘ ਮਜੀਠੀਆ ਉਹਨਾਂ ਦੇ ਪਿੱਛੇ ਪਿੱਛੇ ਬੀਜੇਪੀ ਦੇ ਵਿੱਚ ਐਂਟਰੀ ਕਰੂਗਾ। ਜੇਕਰ ਵਾਕਈ ਬਿਕਰਮ ਸਿੰਘ ਮਜੀਠੀਆ ਬੀਜੇਪੀ ਦੇ ਵਿੱਚ ਐਂਟਰੀ ਕਰ ਜਾਂਦੇ ਨੇ, ਤਾਂ ਫਿਰ ਦੂਜੇ ਪਾਸੇ ਪੰਜਾਬ ਭਰ ਦੇ ਵਿੱਚ ਤਾਂ ਪਹਿਲਾਂ ਹੀ ਚਰਚਾ ਇਹ ਹੈ, ਕਹਿੰਦੇ ਅਕਾਲੀ ਦਲ ਦੇ ਕੋਲ ਕੋਈ ਵੱਡਾ ਫਾਈਟਰ ਲੀਡਰ ਨਹੀਂ ਹੈ। ਇੱਕ ਨੇ ਸੁਖਬੀਰ ਬਾਦਲ, ਉਹਨਾਂ ਦੇ ਵੀ ਸਿਆਸਤ ਦਾ ਜਿਹੜਾ ਕਿ ਮਾਮਲਾ ਵੱਸੋਂ ਬਾਹਰ ਹੁੰਦਾ ਜਾ ਰਿਹਾ, ਕਿਉਂਕਿ ਆਖਰ ਉਹਨਾਂ ਦੇ ਬਿਆਨ ਆ ਜਿਹੜੇ, ਉਹਨਾਂ ਨੂੰ ਲੋਕ ਮਜ਼ਾਕ ਬਣਾ ਕੇ ਦਿਖਾਉਂਦੇ ਆ ਸੋਸ਼ਲ ਮੀਡੀਆ ਦੇ ਉੱਤੇ।
ਕਿਉਂਕਿ ਸੁਖਬੀਰ ਸਿੰਘ ਬਾਦਲ ਵੀ ਰਾਜਾ ਵੜਿੰਗ ਦੀ ਤਰ੍ਹਾਂ ਉਹਨਾਂ ਦੀ ਜ਼ਬਾਨ ਹੈ ਜਿਹੜੀ ਉਹ ਫਿਸਲ ਜਾਂਦੀ ਹੈ ਤੇ ਪੰਜਾਬ ਦੇ ਲੋਕ ਉੱਥੋਂ ਸਮਝਦੇ ਆ ਕਿ ਮੁੱਖ ਮੰਤਰੀ ਇਹ ਨਹੀਂ ਬਣ ਸਕਦੇ। ਬਾਕੀ ਲੋਕਾਂ ਨੇ ਦਾਅਵਾ ਕਰ ਦਿੱਤਾ, ਲੋਕ ਕਹਿੰਦੇ ਮੁੱਖ ਮੰਤਰੀ ਸਾਨੂੰ ਸਿਆਣਾ ਸੋਥਾ ਸੁਲਝਿਆ ਹੋਇਆ ਲੀਡਰ ਚਾਹੀਦਾ। ਸੁਖਬੀਰ ਸਿੰਘ ਬਾਦਲ ਸਿਰਫ ਤਾਂ ਸਿਰਫ ਆਪਣੀ ਸਰਕਾਰ ਬਣਾ ਕੇ ਵੱਡੇ ਅਫਸਰਾਂ ਤੋਂ ਬਦਲਾ ਲੈਣਾ ਚਾਹੁੰਦੇ ਨੇ, ਪੰਜਾਬ ਦੇ ਮੁੱਖ ਮੰਤਰੀ ਤੋਂ ਬਦਲਾ ਲੈਣਾ ਚਾਹੁੰਦੇ ਨੇ। ਇਹ ਗੱਲਾਂ ਵੀ ਪੰਜਾਬ ਭਰ ਦੇ ਵਿੱਚ ਚੱਲ ਰਹੀਆਂ ਨੇ, ਕਿਉਂਕਿ ਉਹਨਾਂ ਨੇ ਸਿੱਧੇ ਤੌਰ ਤੇ ਕਿਹਾ ਕਿ ਪੰਜਾਬ ਦਾ ਇੱਕ ਗੌਰਵ ਯਾਦਵ ਡੀਜੀਪੀ ਹੈ ਇਹਨਾਂ ਦੀ ਅੱਖ ਦੇ ਥੱਲੇ, ਔਰ ਦੂਜੇ ਪਾਸੇ ਵਰੁਣ ਸ਼ਰਮਾ ਪਟਿਆਲੇ ਦੇ ਐਸਐਸਪੀ ਉਹ ਨੇ। ਤੀਸਰੇ ਨੰਬਰ ਤੇ ਸਭ ਤੋਂ ਵੱਡਾ ਨਾਮ ਭਗਵੰਤ ਸਿੰਘ ਮਾਨ ਦਾ। ਇਹਨਾਂ ਨੂੰ ਤਾਂ ਉਹਨਾਂ ਨੇ ਇੱਥੋਂ ਤੱਕ ਕਹਿ ਦਿੱਤਾ ਸੀ, ਕਹਿੰਦੇ ਸਾਡੀ ਸਰਕਾਰ ਆ ਜਾਣ ਦਿਓ, ਫਿਰ ਤੁਸੀਂ ਆਸਟ੍ਰੇਲੀਆ, ਅਮਰੀਕਾ, ਕੈਨੇਡਾ ਜਿੱਥੇ ਮਰਜ਼ੀ ਭੱਜ ਜਾਓ, ਅਸੀਂ ਤੁਹਾਨੂੰ ਵਾਪਸ ਲਿਆਵਾਂਗੇ। ਯਾਨੀ ਰਣਨੀਤੀ ਬਿਲਕੁਲ ਦੁਸ਼ਮਣੀ ਵਾਲੀ ਹੈ, ਉਹ ਆਮ ਸਿਆਸਤ ਨਹੀਂ ਹੈ। ਇਹ ਤਲਵੀਰ ਗਿੱਲ ਨੇ ਵੀ ਕਹੀ ਹੈ ਗੱਲ, ਕਹਿੰਦਾ ਭਾਈ ਤੁਸੀਂ ਸਿਆਸਤ ਦੀ ਤਰ੍ਹਾਂ ਸਿਆਸਤ ਕਰੋ, ਨਿੱਜੀ ਤੌਰ ਤੇ ਲੜਾਈ ਨਾ ਵਿੱਢੋ। ਉਹ ਕੰਮ ਅੱਜ ਕੱਲ ਸੁਖਬੀਰ ਬਾਦਲ, ਬਿਕਰਮ ਮਜੀਠੀਆ ਇਹ ਲੋਕ ਕਰ ਰਹੇ ਨੇ ਤੇ ਪੰਜਾਬ ਦੇ ਲੋਕ ਇਹਨਾਂ ਨੂੰ ਹੁਣ ਦੇਖ ਰਹੇ ਨੇ। ਵੀਡੀਓ ਦੇਖ ਦੇਖ ਕੇ ਲੋਕ ਹੈਰਾਨ ਨੇ ਕਿ ਜੇਕਰ ਇਹਨਾਂ ਦੀ ਸਰਕਾਰ ਆ ਗਈ ਵਾਕਈ ਤੇ ਪੰਜਾਬ ਦਾ ਕੀ ਬਣੂਗਾ, ਇਹਦੇ ਅੰਦਾਜ਼ੇ ਕੋਈ ਸ਼ਾਇਦ ਹੀ ਲਾ ਸਕੇ। ਤਾਂ ਇਸ ਵਿਸ਼ੇ ਦੇ ਉੱਤੇ ਤੁਹਾਡਾ ਕੀ ਕਹਿਣਾ, ਕਮੈਂਟ ਜ਼ਰੂਰ ਕਰਿਓ, ਔਰ ਜਿੰਨੇ ਵੀ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।